ਬਸ ਇਹਦੇ ਲਈ ਇਹ ਕੰਮ ਆ, ਚੱਪਲ ਚੱਕ ਲਈ ਮਗਰ ਮਗਰ ਜਿਵੇਂ ਕੁੱਟਣਾ ਹੋਵੇ ਮੈਨੂੰ। ਛੱਡ ਦੇ। ਆ ਸਾਡੀ ਰੋਸ਼ਨੀ, ਇਹਦੀ ਨਾ ਵਿਚਾਰੀ ਦੀ ਢੂਹੀ ਟੁੱਟ ਗਈ ਸੀ। ਅਗਰ ਤੁਹਾਡੇ ਕੋਲ ਹੈ ਕੋਈ ਇਹੋ ਜਿਹਾ ਇਲਾਜ ਹੈ ਨਾ ਵੀ ਜਿਹੜਾ ਇਹਨੂੰ ਲੋਟ ਕਰ ਸਕਦਾ, ਤਾਂ ਸਾਨੂੰ ਬਾਈ ਜਰੂਰ ਦੱਸਿਓ। ਤੇ ਆਹ ਕੀ ਡੋਲੀ, ਆਹ ਕੀ ਬਸੰਤੀ। ਆ ਜਾ, ਦੇਖ ਇੱਥੇ।
ਬਾਹਰ ਭੱਜ ਗਈਆਂ।
ਇਹ ਖੜਦੀਆਂ ਹੀ ਨਹੀਂ ਹੈਗੀਆਂ। ਉਹ ਨੂੰ ਲਿਆ ਫੜ ਕੇ, ਕਿੱਧਰ ਗਈ? ਆ ਛੱਡ, ਇਹੀ ਪੈਣਗੀਆਂ ਤੇਰੇ। ਬਾਹਲੀ ਚੌੜ ਕਰਦੀਆਂ ਨੇ, ਇੰਨੀ ਚੌੜ ਕਰਦੀਆਂ ਨੇ, ਇੰਨੀ ਚੌੜ ਕਰਦੀਆਂ ਨੇ, ਕਿਸੇ ਦੀ ਨਹੀਂ ਟਿਕਦੀ ਨਹੀਂ। ਆ ਸਾਡੀ ਰੋਸ਼ਨੀ, ਇਹਦੀ ਨਾ ਵਿਚਾਰੀ ਦੀ ਢੂਹੀ ਟੁੱਟ ਗਈ ਸੀ ਤੇ ਇਹਨੂੰ ਐ ਮੰਜੀ ਦੀ ਪਈ ਰਹਿੰਦੀ ਆ, ਚੱਕ ਚੁੱਕ ਕੇ ਉਰਾਂ ਪਰਾਂ ਕਰਨਾ। ਤੇ ਤੇ ਇਹਦਾ ਨਾ ਜਿਹੜਾ ਆਹ ਪਿਛਲਾ ਪਾਸਾ, ਆਹ ਢੂਹੀ ਤੋਂ ਲੈ ਕੇ ਪਿਛਲਾ ਪਿਛਲਾ ਉਹ ਸਾਰਾ ਮਤਲਬ ਕਿ ਖੜ ਗਿਆ, ਤੇ ਉਹ ਚੱਲ ਨਹੀਂ ਸਕਦੀ ਵਿਚਾਰੀ, ਪਿਛਲੇ ਪੈਰਾਂ ਤੋਂ ਇਹ ਤੁਰ ਫਿਰ ਨਹੀਂ ਸਕਦੀ ਹੈਗੀ, ਤੇ ਮੂਹਰਲਾ ਮੂਹਰਲਾ ਹੀ ਹਿੱਸਾ ਚੱਲਦਾ ਇਹਦਾ। ਤੇ ਫਿਰ ਵੀ ਦੇਖੋ ਇੰਨੀ ਚੌੜ ਕਰਦੀ ਹੁੰਦੀ ਸੀ, ਇੰਨੀ ਚੌੜ ਕਰਦੀ ਹੁੰਦੀ ਸੀ ਨਾ, ਬਸ ਪੁੱਛੋ ਹੀ ਨਾ। ਇਹਦਾ ਵੀ ਜੀ ਕਰਦਾ ਵੀ ਮੈਂ ਇਹਨਾਂ ਵਾਂਗੂ ਭੱਜਾਂ ਖੇਡਾਂ, ਠੀਕ ਆ। ਤੇ ਵਿਚਾਰੀ ਹੁਣ ਪਰ ਕੀ ਕਰੇ ਹਨਾ, ਤੇ ਜਦੋਂ ਢੂਹੀ ਟੁੱਟ ਗਈ ਹੁਣ ਵਿਚਾਰੇ ਤੋਂ ਹੱਲਿਆ ਨਹੀਂ ਜਾਂਦਾ ਤੇ ਨਾ ਤੁਰਿਆ ਫਿਰਿਆ ਜਾਂਦਾ। ਅਗਰ ਤੁਹਾਡੇ ਕੋਲ ਹੈ ਕੋਈ ਇਹੋ ਜਿਹਾ ਇਲਾਜ ਹਨਾ ਵੀ ਜਿਹੜਾ ਇਹਨੂੰ ਲੋਟ ਕਰ ਸਕਦਾ, ਤਾਂ ਸਾਨੂੰ ਬਾਈ ਜਰੂਰ ਦੱਸਿਓ। ਆਹ ਵੇਖੋ, ਇਹ ਇੰਨੇ ਨਾਲ ਹੀ ਖੁਸ਼ ਆ ਵਿਚਾਰੀ ਵੀ ਮੇਰੇ ਨਾਲ ਚੌੜ ਕਰਦੇ ਨੇ ਬਸ। ਹਾਂ ਪੁੱਤ, ਹਾਂ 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 ਹਾਂ। ਇਹਦੇ ਵਿਚਾਰੇ ਤੋਂ ਜਮੀ ਨਹੀਂ ਚੱਲਿਆ ਜਾਂਦਾ ਹੈਗਾ। ਤੇ ਆ ਇਹਨਾਂ ਕਨੀ ਆ ਆ ਵੀ ਦਿਖਾ ਦਿਆ, ਦੇਖੋ। ਓਏ ਤੁਸੀਂ ਟਿਕਦੇ ਨਹੀਂ, ਟਿਕਦੇ ਨਹੀਂ। ਹਾਂ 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 ਹਾਂ। ਆ ਜੀ। ਧੱਕੇ ਰੇਤੇ 'ਚ ਕਰਦੇ ਆ ਤੇ ਹੱਥ ਨੇ ਮੰਜੀ ਤੇ ਹੁੰਦੀ ਆ ਉਹ, ਤੇ ਤੜਕੇ 'ਚ ਇਹਨੂੰ ਰੇਤੇ ਤੇ ਬਿਠਾ ਦਿੰਦੇ ਆ ਵੀ ਜਿੰਨਾ ਵੀ ਹੋ ਸਕਦਾ ਉਹ ਆਪਦੇ ਆਪ ਨੂੰ ਕੋਸ਼ਿਸ਼ ਕਰੇ ਹਨਾ ਸਰੀਰ ਨੂੰ ਹਿਲਾਉਣ ਦੀ। ਆ ਲੈ, ਆ ਦੇਖੋ, ਆ ਆ ਕੀ ਕੰਮ ਆ, ਆ ਕੀ ਆ ਨਾ, ਆਹ ਆਹ ਆ ਕੀ ਆ, ਆ ਚੱਪਲ ਮੂੰਹ ਚ ਲਈ ਫਿਰਦੀ ਆ ਮੇਰੇ ਮਗਰ ਮਗਰ। ਆ ਚੱਪਲ, ਆ ਚੱਪਲ ਇਹ ਛੱਡ ਛੱਡਦੀ ਨਹੀਂ, ਖੜ ਜਾ ਫਿਰ।
ਬਸ ਇਹਦੇ ਲਈ ਇਹ ਕੰਮ ਆ, ਚੱਪਲ ਚੱਕ ਲਈ ਮਗਰ ਮਗਰ ਜਿਵੇਂ ਕੁੱਟਣਾ ਹੋਵੇ ਮੈਨੂੰ। ਓਏ ਮਾਰਨਾ ਥੋੜੀ ਆ ਮੇਰੇ। ਆਪਸ ਵਿੱਚ ਦੇਖ, ਇੱਕ ਚੱਪਲ ਪਿੱਛੇ ਕਿਵੇਂ ਬਾਹਲੀ ਵਧੀਆ ਚੀਜ਼ ਐ ਜਿਹਦੇ ਪਿੱਛੇ ਲੜੀ ਜਾਂਦੇ ਦੋਏ ਜਣੀਆਂ। ਲੈ ਮੇਰੇ ਮਗਰ ਮਗਰ, ਇਹਨਾਂ ਦਾ ਕੀ ਕਰੀਏ ਅਸੀਂ? ਲੈ ਆਹ ਵੇਖ ਲੋ ਕਿੰਨੀ ਵਧੀਆ ਚੀਜ਼ ਚੱਕੀ ਫਿਰਦੀ ਆ। ਇਹ ਬੈਂਕ 'ਚ ਜਮ੍ਹਾਂ ਕਰਾ ਕੇ ਆਉਣੀ ਆ ਤੈਂ। ਛੱਡ ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ ਓਏ ਓਏ ਛੱਡ। ਇੱਕ ਲੱਗ ਕੇ ਆਉਣਾ, ਦੂਜੀ ਲੱਗ। ਛੱਡਦੀ ਨਹੀਂ ਸਵੀਟੀ, ਹਟ, ਇਹੀ ਪੈਣਗੀਆਂ ਤੇਰੇ। ਹੁਣ ਵਿਚਾਰੇ ਦਾ ਇਹਦਾ ਦੁੱਖ ਬਾਹਲਾ ਜ਼ਿਆਦੇ ਵੱਡਾ, ਬਾਹਲਾ ਜ਼ਿਆਦੇ। ਆਪਾਂ ਆਪਦੇ ਤੇ ਲਾ ਕੇ ਵੇਖੀਏ ਨਾ, ਜਦੋਂ ਕਿਸੇ ਇਨਸਾਨ ਦੀ ਮੰਨ ਲਾ ਵੀ ਆਪਣੀ ਵੀ ਕਈ ਵਾਰ ਇਦਾਂ ਦਾ ਕੋਈ ਐਕਸੀਡੈਂਟ ਹੋ ਜਾਏ ਆਪਣੇ ਨਾਲ, ਆਪਣੀ ਜ਼ਿੰਦਗੀ ਕਿੰਨੀ ਔਖੀ ਹੋ ਜਾਂਦੀ। ਆਪਾਂ ਤਾਂ ਬੋਲ ਕੇ ਵੀ ਕੋਈ ਚੀਜ਼ ਮੰਗ ਸਕਦੇ ਹਾਂ ਹਨਾ, ਜਾਂ ਕਿਸੇ ਨੂੰ ਕਹਿ ਕੇ ਵੀ ਮੰਗ ਸਕਦੇ ਹਾਂ। ਇਹ ਵਿਚਾਰੀ ਹੁਣ ਕੀ ਦੱਸੇ ਕਿਸੇ ਨੂੰ ਹਨਾ, ਕੀ ਉਹਦਾ ਦੁੱਖ ਰੋਵੇ। ਪਰ ਇਹਦਾ ਜਿੰਨਾ ਵੀ ਸਾਥੋਂ ਧਿਆਨ ਰੱਖਿਆ ਜਾਂਦਾ, ਜਿੰਨਾ ਵੀ ਰੱਖਿਆ ਜਾਂਦਾ ਸੀ ਓਨਾ ਰੱਖਦੇ ਇਹਦਾ ਵਿਚਾਰੀ ਦਾ। ਉਹ ਇਹਦੀ ਕੁੜੀ ਆ, ਠੀਕ ਆ, ਤੇ ਉਹ ਇਹਦੀ ਆ। ਸਾਡੇ ਲਵੇ ਹੋਰ ਵੀ ਹੈਗੇ ਸੀ, ਦੋ ਜਾਨਵਰ ਹੋਰ ਵੀ ਹੈਗੇ ਸੀ, ਪਰ ਇਹ ਸਾਰੇ ਇੰਨੇ ਹੋਣ ਕਰਕੇ ਉਹ ਸਾਥੋਂ ਸਾਂਭੇ ਨਹੀਂ ਗਏ ਤੇ ਉਹ ਕਿਸੇ ਰਿਸ਼ਤੇਦਾਰੀ 'ਚ ਅਸੀਂ ਫੜਾਤੇ ਸੀਗੇ। ਤੇ ਇਹਨਾਂ ਦਾ ਅਸੀਂ ਜਿੰਨਾ ਵੀ ਸਾਥੋਂ ਧਿਆਨ ਰੱਖਿਆ ਜਾਂਦਾ ਸੀ ਓਨਾ ਰੱਖਦੇ ਹਾਂ। ਚੌੜ ਤਾਂ ਇੰਨੀ ਜ਼ਿਆਦਾ ਕਰਦੀਆਂ ਨੇ, ਹੈਗੀਆਂ ਸਾਰੀਆਂ ਹੀ ਕੁੱਤੀਆਂ ਨੇ ਇਹ, ਇੰਨੀ ਜ਼ਿਆਦਾ ਚੌੜ ਕਰਦੀਆਂ ਨੇ ਨਾ, ਇੰਨੀ ਜ਼ਿਆਦਾ ਕਰਦੀਆਂ ਨੇ ਵੀ ਬੰਦੇ ਇਕੱਲੇ ਬੰਦੇ ਨੂੰ ਤਾਂ ਬੰਦਲਾ ਲੈਣਾ। ਆਹ ਲੈ ਆਹ ਬੌਲੀ ਜਿਹੀ ਚੱਪਲ ਚੱਕੀ ਫਿਰਦੀ ਆ ਉਦੋਂ ਦੀ, ਇਹ ਪਤਾ ਨਹੀਂ ਕੀ ਇਹਨੇ ਕਿਤੇ ਫੜਾ ਕੇ ਆਉਣੀ ਆ। ਛੱਡ ਨਹੀਂ ਚੱਪਲ, ਮਾਰੂ ਮੈਂ। ਆ ਜਾ ਚੰਗਾ, ਆ ਜਾ, ਆ ਜਾ। ਤੈਨੂੰ ਵੀ ਇਹਨਾਂ ਨੂੰ ਰੀਸ ਇੰਨੀ ਹੁੰਦੀ ਹੈ ਨਾ, ਇੱਕ ਦੂਜੀ ਦੀ ਇੰਨੀ ਰੀਸ ਹੁੰਦੀ ਹੈ ਵੀ ਬਸ ਉਹ ਉਹਦੇ ਨਾਲ ਲੱਗ ਗਿਆ ਖੇਡਣ ਦਾ, ਮੇਰੇ ਨਾਲ ਦੀ ਖੇਡੇ ਹੁਣ। ਲੈ ਇਹਦੇ ਮਗਰ ਪਈ। ਓਏ ਟਿਕਦੀਆਂ ਨਹੀਂ, ਟਿਕਦੀਆਂ ਨਹੀਂ ਤੁਸੀਂ। ਲਓ ਜੀ, ਇਹ ਸਾਡੇ ਸਾਰੇ ਜਿੰਨੇ ਵੀ ਹੈਗੇ ਸੀ ਇੱਕ ਤਰ੍ਹਾਂ ਦੇ ਸਾਡੇ ਘਰ ਦੇ ਮੈਂਬਰ ਹੀ ਨੇ ਇਹ, ਠੀਕ ਆ। ਅਸੀਂ ਜਾਨਵਰ ਤਾਂ ਇਹਨਾਂ ਨੂੰ ਕਦੇ ਸਮਝਦੇ ਨਹੀਂ ਹੈਗੇ। ਬੰਦਾ ਕੀ ਕਰੇ ਹੁਣ, ਪਾਣੀ ਪੂਣੀ ਪੀਣ ਲੱਗ ਗਿਆ, ਥੱਕ ਗਈਆਂ ਸਾਰੀਆਂ ਹੁਣ ਇਹ। ਪੀ ਲੋ, ਪੀ ਲੋ, ਪੀ ਲੋ, ਪੀ ਲੋ, ਦਮ ਬਾਹਲਾ ਚੜ ਗਿਆ ਹੁਣ।
ਹਾਂ ਪੁੱਤ, ਹਾਂ। ਤੈਨੂੰ ਕੈਮਰੇ ਦਾ ਪਤਾ, ਤੈਨੂੰ ਕੈਮਰੇ ਦਾ ਪਤਾ ਲੱਗ ਗਿਆ, ਤੂੰ ਮਗਰ ਮਗਰ ਫਿਰਦੀ ਆਂ, ਜਿੱਧਰ ਕੈਮਰਾ ਘੁੰਮਦਾ ਉੱਧਰ ਹੀ ਆ ਜਾਨੀ ਆ। ਆ ਦੇ, ਜਿਵੇਂ ਕੈਮਰੇ ਦਾ ਪਤਾ। ਓਏ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ, ਦਾਲ ਕਰਨੀ ਇਹਦੀ ਤੁਸੀਂ ਨੇ ਇਕੱਲੀ ਇਕੱਲੀ ਲੈ ਗਈ ਚੱਕ ਕੇ, ਠੀਕ ਜੀ। ਆਏ ਖਾ ਲਾ, ਹੋਰ ਤਾਂ ਤੈਨੂੰ ਰੋਟੀ ਤਾਂ ਮਿਲਦੀ ਨਹੀਂ, ਕੱਖ ਖਾ ਲੋ। ਆਏ। ਹਾਂਜੀ, ਸਾਡਾ ਬਲੌਗ ਹੁੰਦਾ ਖਤਮ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਸਾਡੇ ਘਰ ਦੇ ਮੈਂਬਰ ਤੁਹਾਨੂੰ ਕਿਵੇਂ ਲੱਗੇ, ਤੇ ਐਦਾਂ ਹੀ ਘੈਂਟ ਘੈਂਟ ਵੀਡੀਓ ਵੇਖਣ ਲਈ ਤੁਹਾਡੇ ਭਰਾ ਨੂੰ follow ਕਰ ਲਓ।